ਵਾਰਡ ਨੰਬਰ ਇੱਕ ਤੋਂ ਮੀਨਾ ਕੁਮਾਰੀ, ਪੰਜੇ ਨੂੰ ਵੋਟ ਪਾ ਕੇ ਜਿਤਾਓ।
ਤੇ ਕਿਵੇਂ ਅੱਜ ਪ੍ਰਚਾਰ ਕਰਨ ਨਿਕਲੇ ਹੋ ਤੇ ਕਿੰਨਾ ਕੁ ਲੋਕਾਂ ਦਾ ਸਮਰਥਨ ਸੀ?
ਅੱਜ ਅਸ- ਚਾਰ ਅਹ, ਬ- ਬਹੁਤ ਸਾਰਾ ਏਰੀਆ ਸੀ ਕੋ- ਇਹ ਵਾਰਡ ਨੰਬਰ ਇੱਕ ਦਾ ਘੁੰਮਿਆ ਵਾ। ਸਾਰਿਆਂ ਨੇ ਬਹੁਤ ਵਧੀਆ ਸਾਨੂੰ ਰਿਸਪੌਂਸ ਦਿੱਤਾ ਵਾ। ਸਾਰੇ ਪੰਜੇ ਦੇ ਸਾਥ ਹੀ ਆ।
ਕੀ ਕਰੋਗੇ ਤੁਸੀਂ ਜਿੱਤਣ ਤੋਂ ਬਾਅਦ, ਐਮਸੀ ਬਣਨ ਤੋਂ ਬਾਅਦ?
ਐਮਸੀ ਬਣਨ ਤੋਂ ਬਾਅਦ ਅਸੀਂ ਜੋ ਏਰੀਆ ਦੇ ਵਿੱਚ ਨਹੀਂ ਕੰਮ ਹੋਇਆ, ਉਹ ਸਾਰੇ ਵੇਖ ਕੇ ਲੋਕਾਂ ਨੇ ਇਹਨੂੰ ਦੱਸਿਆ। ਗਲੀਆਂ 'ਚ ਮਤਲਬ ਕੂੜੇ ਦੇ ਉਵੇਂ ਹੀ ਕੂੜਾ ਪਿਆ ਰਹਿੰਦਾ ਵਾ, ਕੋਈ ਗਟਰ ਸਾਰਾ ਪਾਣੀ ਬਹੁਤ ਖਰਾਬ ਆ ਰਿਹਾ ਹੈ। ਪਾਣੀ ਪਹਿਲਾਂ ਤਾਂ ਪਾਣੀ ਦੀ ਸਮੱਸਿਆ ਹੱਲ ਕਰਨੀ ਆ, ਫਿਰ ਉਸ ਤੋਂ ਬਾਅਦ ਗਲੀਆਂ ਦੀ ਸਫਾਈ ਕਰਾਉਣੀ ਆ ਤੇ ਜਿਹੜੇ ਗ- ਗਲੀਆਂ ਟੁੱਟੀਆਂ ਵਾ ਉਹ ਸਾਰੇ ਏਰੀਏ ਜੋ ਲਾਈਟਾਂ ਵਗੈਰਾ ਅੱਗੇ ਵੀ ਲੱਗਦੀਆਂ ਪਈਆਂ, ਹੁਣ ਪੰਜ ਸਾਲ ਤੋਂ ਉਹਨਾਂ ਨੇ ਨਹੀਂ ਲਗਵਾਈਆਂ, ਹੁਣ ਵੀ ਲਗਾਵਾਂਗੇ। ਜਦੋਂ ਪਹਿਲਾਂ ਨਿਸ਼ਾ ਪਹਿਲਾਂ ਜਿਤਾਓਗੇ, ਫੇਰ ਹੀ ਇਹ ਕੰਮ ਹੋਣਗੇ।
ਸਾਡੀ ਇਹ ਮਿਹਰਬਾਨੀ ਹੈ ਜੀ, ਸਾਡੀ ਬੇਟੀ ਮੀਨਾ ਕੁਮਾਰੀ ਵੋਟਾਂ ਵਿੱਚ ਖਲੋਤੀ ਹੋਈ ਆ। ਪੰਜੇ ਤੇ ਮੋਹਰ ਲਗਾ ਕੇ ਪੰਜੇ ਨੂੰ ਜਿਤਾਓ। ਜੋ ਵੀ ਤੁਹਾਡੇ ਕੰਮ ਕਰਨੇ ਬਹੁਤ ਤਸੱਲੀ ਨਾਲ ਕੀਤੇ ਜਾਣਗੇ। ਕਿਸੇ ਵੀ ਗੱਲ ਦਾ ਸਾਡੀ ਬਿਟੀਆ ਇਨਕਾਰ ਨਹੀਂ ਕਰੇਗੀ। ਭਾਵੇਂ ਅੱਧੀ ਰਾਤ ਵੀ ਤੁਸੀਂ ਆਵਾਜ਼ ਲਗਾਓਗੇ, ਅੱਧੀ ਰਾਤ ਵੀ ਤੁਹਾਨੂੰ ਸਾਥ ਦੇਣ ਨੂੰ ਤਿਆਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਜ- ਮੇਰਾ ਨਾਮ ਰਜਨੀ, ਵਾਰਡ ਨੰਬਰ ਇੱਕ ਚੋਂ ਸਾਡੇ ਸਾਥੀ ਆ ਜਿਹੜੇ ਖਲੋਤੇ ਨੇ ਮੀਨਾ ਕੁਮਾਰੀ। ਸਾਨੂੰ ਜਿਹੜੀ ਵੀ ਗਲੀ 'ਚ ਜਾ ਰਹੇ, ਬਸ ਇਹੋ ਹੀ ਕਹਿ ਰਹੇ ਕਿ ਸਾਡੇ ਕੋਈ ਕੰਮ ਨਹੀਂ ਹੋਇਆ ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ। ਗੰਦਾ ਪਾਣੀ, ਨਾ ਕੋਈ ਲਾਈਟਾਂ, ਨਾ ਕੋਈ ਵਿਕਾਸ ਹੈ। ਬਸ ਇੱਕ ਵਾਰੀ ਸਾਡੇ ਪੰਜੇ ਤੇ ਮੋਹਰ ਲੱਗ ਜਾਏ ਤੇ ਸਾਰੇ ਕੰਮ ਐਸੇ ਇਲਾਕੇ ਦੇ ਕਰਾਵਾਂਗੇ। ਦੁਨੀਆ ਖੁਦ ਕਹਿ ਰਹੀ ਹੈ ਕਿ ਅਸੀਂ ਤੁਹਾਡੇ ਨਾਲ ਖਲੋਤੇ, ਬਸ ਸਾਡੇ ਕੰਮ ਹੋਣੇ ਚਾਹੀਦੇ ਆ। ਇਸ ਕਰਕੇ ਬਸ ਇਹੋ ਹੀ ਕਹਿੰਦੇ ਆ ਕਿ ਸਾਰੀ ਜਨਤਾ ਸਾਡੇ ਨਾਲ ਆ ਜਾਏ ਤੇ ਸਾਰੇ ਕੰਮ ਕਰਾਵਾਂਗੇ।
ਸੰਜੀਵ ਦੇਵਗਨ। ਮੈਂ ਵਾਰਡ ਨੰਬਰ ਇੱਕ ਚੋਂ, ਕੀ ਕਹਿੰਦੇ, ਸਾਡੀ ਨੂੰਹ ਰਾਣੀ ਖੜੀ ਹੈ ਜੀ। ਅਸੀਂ ਪਹਿਲਾਂ ਵੀ ਕੰਮ ਕੀਤੇ ਆ ਤੇ ਕੰਮ ਕਰਾਂਗੇ। ਬਾਕੀ ਕੀ ਕਹਿੰਦੇ, ਪਾਣੀ ਦੀ ਸਮੱਸਿਆ ਇਸ ਵਾਰਡ 'ਚ ਬਹੁਤ ਜ਼ਿਆਦਾ। ਸਭ ਨੂੰ ਮੁੱਢਲੀ ਸਹੂ- ਸਹੂਲਤ ਇਹੋ ਹੀ ਹੁੰਦੀ ਪਾਣੀ ਜੀ ਤੇ ਸਾਫ਼ ਸਫਾਈ। ਜੇ ਇਹੋ ਹੀ ਨਹੀਂ ਤੇ ਬਾਕੀ ਸਹੂਲਤਾਂ ਆਪਾਂ ਕੀ ਦੇ ਸਕਦੇ ਹਾਂ? ਤੇ ਇਸ ਲਈ ਮੈਂ ਹੀ ਇਸ ਚੀਜ਼ ਤੇ ਸਭ ਤੋਂ ਪਹਿਲਾਂ ਗੌਰ ਕਰਾਂਗੇ। ਦੋ ਤਿੰਨ ਗਲੀਆਂ ਉਹਨਾਂ 'ਚ ਅੱਜ ਦੋ ਸਾਲ ਹੋ ਗਏ ਗੰਦਾ ਪਾਣੀ ਆਉਂਦਾ ਜੀ। ਉਹ ਕੀ ਕਹਿੰਦੇ, ਗੰਦਾ ਪਾਣੀ ਸਾਫ਼ ਕਰਾਉਣਾ ਤੇ ਪਾਈਪਾਂ ਪਾਉਣੀਆਂ। ਸਾਡਾ ਮੁੱਖ ਮਤਲਬ ਵੀ ਚੰਗਾ ਪਾਣੀ, ਚੰਗੀ ਸਿਹਤ, ਸਾਫ਼ ਸਫਾਈ। ਕਾਰਡ, ਰਾਸ਼ਨ ਕਾਰਡ ਅਸੀਂ ਬਹੁਤ ਫੇਰ ਬਣਾਏ ਆ, ਸਫਾਈਆਂ ਵੀ ਕਰਾਈਆਂ। ਅਸੀਂ ਕਹਿੰਦੇ ਵੀ ਸਾਡਾ ਕੰਮ ਵੇਖੋ ਤੇ ਇਹਨਾਂ ਦਾ ਵੇਖੋ। ਠੀਕ ਹੈ ਜੀ, ਧੰਨਵਾਦ ਜੀ ਡੇਲੀ ਪੋਸਟ ਦਾ ਜੀ।